ਹਾਂਜੀ, ਪਿਛਲੇ ਟੌਪਿਕਸ ਤੋਂ ਬਾਅਦ ਜਿਹੜਾ ਅੱਜ ਦਾ ਆਪਣਾ ਟੌਪਿਕ ਹੈ, ਬਰੂਨਰ ਦੀ ਥਿਊਰੀ ਦਾ ਰਹੂਗਾ। ਇਸ ਤੋਂ ਜਿਹੜਾ ਪਿੱਛੇ ਆਪਾਂ ਡਿਸਕਸ ਕੀਤਾ ਸੀ, ਉਹਦੇ ਵਿੱਚ ਵਾਈਗੋਸਕੀ ਦੀ ਥਿਊਰੀ ਸੀ। ਵਾਈਗੋਸਕੀ ਦੇ ਸਾਰੇ ਪੁਆਇੰਟਸ ਜਿਹੜੇ ਡਿਸਕਸ ਕੀਤੇ ਗਏ ਸੀਗੇ ਥਿਊਰੀ ਦੇ ਵਿੱਚ ਸੋਸ਼ਲ ਕਲਚਰ ਦੇ ਨਾਲ ਰਿਲੇਟਡ। ਉਸ ਤੋਂ ਪਿਛਲੇ ਜਿਹੜੇ ਸਟੈਪ ਆ, ਸਾਰੇ ਆਲਰੇਡੀ YouTube ਦੇ ਉੱਪਰ ਅਪਲੋਡ ਹੈ। ਅੱਜ ਦਾ ਜਿਹੜਾ ਟੌਪਿਕ ਰਹੂਗਾ, ਉਹ ਰਹੂਗਾ ਆਪਣਾ ਬਰੂਨਰ ਦਾ। ਨੈਕਸਟ ਪਾਰਟ ਹੈ ਜੀ psychology ਦੀ ਸੀਰੀਜ਼ ਦਾ। ਤਾਂ ਜੇ ਇਹ ਟੌਪਿਕ ਕੰਪਲੀਟ ਕਰਦੇ ਹਾਂ, ਤਾਂ ਉਸ ਤੋਂ ਬਾਅਦ ਜਿਹੜਾ ਨੈਕਸਟ ਉਹ intelligence ਦੇ ਹਿੱਸੇ ਦੇ ਵਿੱਚ ਚੱਲੂਗਾ। ਅੱਜ ਦਾ ਟੌਪਿਕ ਜਿਹੜਾ ਮੇਨ ਪੁਆਇੰਟਸ ਕਿਹੜੇ ਕਿਹੜੇ ਆ? ਜਿਵੇਂ ਫਸਟ ਦੇਖੋ ਕੀ ਹੈ, Bruner's theory of cognitive development. ਇਹਨੂੰ ਕੋਗਨੀਟਿਵ ਡਿਵੈਲਪਮੈਂਟ ਦੇ ਨਾਮ ਨਾਲ ਹੀ ਜਾਣਿਆ ਜਾਂਦਾ। 1966 ਦੇ ਵਿੱਚ ਇਹਦੇ ਦੁਆਰਾ ਦਿੱਤਾ ਗਿਆ ਸੀ ਇਹ। ਬਾਕੀ ਕਿਹੜੇ ਨਾਮ ਹੋ ਸਕਦੇ ਥਿਊਰੀ ਦੇ? ਮਾਡਰਨ ਕੋਗਨੀਟਿਵ ਥਿਊਰੀ ਇਹ, ਡਿਸਕਵਰੀ ਆਫ learning ਥਿਊਰੀ ਇਹਦਾ ਨੇਮ ਰਹੂਗਾ ਤੇ ਕੋਗਨੀਟਿਵ learning ਥਿਊਰੀ ਤਾਂ ਮੈਥਡਸ ਆਫ ਇਨਕੁਆਇਰੀ ਇੰਸਟਰਕਸ਼ਨਸ। ਇਹ ਸਾਰੇ ਜਿਹੜੇ ਨਾਮ ਹੈ, ਇਹ ਬਰੂਨਰ ਦੀ ਥਿਊਰੀ ਦੇ ਰਹਿਣਗੇ, ਠੀਕ ਹੈ। ਇਹਨਾਂ ਨੂੰ ਧਿਆਨ ਨਾਲ ਤੁਸੀਂ ਨੋਟ ਡਾਊਨ ਵੀ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਅੱਗੇ ਬੁੱਕ ਦਾ ਨਾਮ ਦਿੱਤਾ ਹੋਇਆ The Process of Education Towards the Theory of Instructions, ਇਹਦੀ ਕਿਤਾਬ ਦਾ ਨਾਮ ਹੈ ਜੀ। ਤੇ ਸਿਟੀਜ਼ਨਸ਼ਿਪ ਕਿੱਥੋਂ ਦੀ ਰਹੂਗੀ ਇਹਦੀ? ਅਮਰੀਕਾ ਦੀ ਰਹੂਗੀ। ਜੀਰੋਮ ਬਰੂਨਰ ਜਿਹੜਾ ਸੀਗਾ, ਇਹਨੇ ਕ੍ਰਿਟੀਸਾਈਜ਼ ਕੀਤਾ ਸੀਗਾ ਜੀ ਜੀਨ ਪਿਆਜੇ ਦੀ ਥਿਊਰੀ ਨੂੰ, ਕਿਉਂਕਿ ਜੀਨ ਪਿਆਜੇ ਦੇ ਸਿਧਾਂਤ ਦੇ ਓਪੋਜ਼ਿਟ ਆਇਆ ਸੀ ਇਹ, ਕਿਉਂਕਿ ਜੀਨ ਪਿਆਜੇ ਦੀ ਜਿਹੜੀ ਥਿਊਰੀ ਆ, ਉਹਨੂੰ ਅਸੀਂ ਡਿਵੈਲਪਮੈਂਟ ਸਟੇਜਸ ਦੇ ਨਾਮ ਨਾਲ ਵੀ ਜਾਣਦੇ, ਜਿਹਦੇ ਵਿੱਚ ਉਹਦੇ ਦੁਆਰਾ ਫੋਰ ਸਟੇਜਸ ਦਿੱਤੀਆਂ ਗਈਆਂ ਸੀ। ਬਰੂਨਰ ਦੇ ਸਿਧਾਂਤ ਦੇ ਵਿੱਚ ਕੀ ਰਹਿ ਜਾਂਦਾ? ਬਰੂਨਰ ਦੇ ਸਿਧਾਂਤ ਦੇ ਵਿੱਚ ਜਿਹੜੀ ਇਹਨੇ ਕਨਸੈਪਟ ਦਿੱਤਾ ਜਾਂ ਥਿਊਰੀ ਦਿੱਤੀ ਹੈ, ਤਾਂ ਜਿਹੜੇ ਇਹਦੇ ਪ੍ਰਿੰਸੀਪਲਸ ਹੈ, ਉਹਨਾਂ ਨੂੰ ਮੋਡਸ ਦੇ ਨਾਮ ਨਾਲ ਜਾਣਿਆ ਜਾਂਦਾ ਜੀ, ਠੀਕ ਹੈ। ਉਹਨਾਂ ਨੂੰ ਮੋਡਸ ਬੋਲਦੇ ਆ। ਮੋਡਸ ਮੀਨਸ ਅਲੱਗ-ਅਲੱਗ ਪੜਾਅ, ਕਿਹੜੇ-ਕਿਹੜੇ ਪੜਾਅ ਦੇ ਉੱਪਰ ਇਹ ਬੱਚਾ ਕਿਵੇਂ ਸੋਚਦਾ, ਉਹਦੀ ਥਿੰਕਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ, ਤਾਂ ਉਹਨਾਂ ਪੜਾਅ ਦੇ ਬਾਰੇ ਡਿਸਕਸ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਇਹਦੇ ਦੁਆਰਾ ਜਿਹੜੀ ਲਾਈਨ ਦਿੱਤੀ ਗਈ, ਆਪਾਂ ਉਹਨੂੰ ਡਿਸਕਸ ਕਰਦੇ ਹਾਂ। ਪਹਿਲਾ ਪੁਆਇੰਟ ਕੀ ਲਿਖਿਆ ਹੋਇਆ? ਕਹਿੰਦਾ, "He proposed that human intellectual ability", ਜਿਹੜੀ ਹਿਊਮਨ ਇੰਟੈਲੈਕਚੁਅਲ ਐਬਿਲਿਟੀ ਹੁੰਦੀ ਹੈ, ਜਿਹਨੂੰ ਅਸੀਂ ਮਨੁੱਖੀ ਬੌਧਿਕ ਯੋਗਤਾ ਕਹਿੰਦੇ ਆ, develops in stages from infancy to adulthood। ਠੀਕ ਹੈ ਜੀ। ਇਸ ਜਗ੍ਹਾ ਦੇ ਉੱਪਰ ਸਾਨੂੰ ਅਡਲਟਹੁੱਡ ਵਰਡ ਵੀ ਮਿਲ ਸਕਦਾ, ਅਡੋਲਸੈਂਸ ਵੀ। ਵੈਸੇ ਅਡਲਟਹੁੱਡ ਸਹੀ ਰਹੇਗਾ ਜੀ ਇੱਥੇ, ਕਿਉਂਕਿ ਅਡਲਟਹੁੱਡ ਦੇ ਵਿੱਚ ਪਲੱਸ 18 ਚਲੀ ਜਾਂਦੀ ਚੀਜ਼। ਜੇ ਇਹਨੂੰ ਅਸੀਂ ਅਡੋਲਸੈਂਸ ਦੇ ਵਿੱਚ ਲੈ ਕੇ ਚੱਲਦੇ ਹਾਂ, ਤਾਂ ਸਿਰਫ ਉਹ ਕਿਸ਼ੋਰ ਅਵਸਥਾ ਜਾਂ ਉਸ ਪੀਰੀਅਡ ਤੱਕ ਰਹੂਗਾ। ਇਹਨੂੰ ਇੱਥੇ ਕਿਸ਼ੋਰ ਅਵਸਥਾ ਦਾ ਨਾਮ ਹੀ ਦਿੱਤਾ ਜਾਊਗਾ, ਠੀਕ ਹੈ। ਜਾਂ ਇਹਨੂੰ ਕਿਸ਼ੋਰ ਅਵਸਥਾ ਲਿਖਿਆ ਜਾਂਦਾ ਹੈ ਤੇ ਮੇਨ ਜਿਹੜਾ ਲਿਖਿਆ ਜਾਊਗਾ, ਇਹ ਰਹੂਗੀ ਜੀ ਬਾਲਗ ਅਵਸਥਾ। ਇਹਦੇ ਦੁਆਰਾ ਇਹ ਦੱਸਿਆ ਗਿਆ ਕਿ ਜਿਹੜਾ ਇੱਕ ਬੱਚਾ ਹੁੰਦਾ, ਉਹ ਇਨਫੈਂਸੀ ਤੋਂ ਲੈ ਕੇ ਅਡਲਟਹੁੱਡ ਤੱਕ ਸਟੈਪ ਬਾਏ ਸਟੈਪ ਕਿਸ ਤਰੀਕੇ ਦੇ ਨਾਲ ਆਪਣਾ ਮਾਈਂਡ ਯੂਜ਼ ਕਰਦਾ, ਉਹਦੀ ਸੋਚਣ ਦੀ ਸ਼ਕਤੀ ਕਿਵੇਂ ਹੁੰਦੀ ਹੈ। Can not be treated as stage theory of Piaget stage thinking। ਜਿਵੇਂ ਪਿਆਜੇ ਦੀ ਸਟੇਜ ਥਿੰਕਿੰਗ, ਅਸੀਂ ਇਹਨੂੰ ਉਹਦੇ ਨਾਲ ਨਹੀਂ ਜੋੜ ਸਕਦੇ, ਕਿਉਂਕਿ ਉਹਦੀ ਥਿਊਰੀ ਦੇ ਵਿੱਚ ਸਟੇਜਸ ਦਿੱਤੀਆਂ ਹੋਈਆਂ ਤੇ ਬਟ ਇਹਦੇ ਵਿੱਚ ਅਸੀਂ ਮੋਡਸ ਨੂੰ ਪੜਾਂਗੇ ਕਿ ਸੋਚਣ ਦੇ ਅਲੱਗ-ਅਲੱਗ ਪੜਾਅ ਕਿੱਥੇ ਜਾ ਕੇ ਬਣਦੇ ਆ। ਜਿਵੇਂ ਫਸਟ ਹੈਗਾ ਸਾਡੇ ਕੋਲ 3 ਮੋਡਸ ਆਫ ਥਿੰਕਿੰਗ, ਤਿੰਨ ਮੋਡਸ ਹੈ ਜਿਨ੍ਹਾਂ ਨੂੰ ਪੜਾਅ ਬੋਲਿਆ ਜਾਂਦਾ ਹੈ।
ਤਾਂ ਜਿਹੜਾ ਪਹਿਲਾ ਪੜਾਅ ਦਿੱਤਾ ਹੋਇਆ, ਉਹ ਕੀ ਹੈ ਜੀ? ਇਨਐਕਟਿਵ ਮੋਡ। ਇਨਐਕਟਿਵ ਮੋਡ ਇੱਕ ਇਨੀਸ਼ੀਅਲ ਸਟੇਜ ਹੁੰਦੀ ਹੈ। In this mode of thinking, ਕਹਿੰਦਾ ਇਹ ਸੋਚਣ ਦੇ ਇਸ ਪੜਾਅ ਦੇ ਵਿੱਚ, a picture or a visual image, ਜਾਂ ਕੋਈ ਵੀ ਪਿਕਚਰ ਜਾਂ ਇੱਕ ਵਿਜ਼ੂਅਲ ਇਮੇਜ ਹੈ ਜਿਹੜੀ ਬੱਚੇ ਦੇ ਮਾਈਂਡ ਦੇ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ, of a thing build in our mind. In this mode, one thinks in the terms of physical manipulation, ਆ ਇਹਦਾ ਮੇਨ ਪੁਆਇੰਟ ਹੈ ਜੀ, of the things or event of his environment. ਤਾਂ ਅਸੀਂ ਸਿੰਪਲੀ ਇਹ ਕਹਿ ਸਕਦੇ ਹਾਂ ਕਿ ਜਿਹੜਾ ਇਨਐਕਟਿਵ ਮੋਡ ਆ, ਇਹਦੇ ਵਿੱਚ ਬੱਚੇ ਨੇ ਕੋਈ ਚੀਜ਼ ਸਿੱਖਣੀ ਆ ਤਾਂ ਬੱਚਾ ਉਸ ਚੀਜ਼ ਨੂੰ ਫਿਜ਼ੀਕਲੀ ਵੇ ਦੇ ਨਾਲ ਸਿੱਖੂਗਾ। ਫਿਜ਼ੀਕਲੀ ਵੇ ਦੇ ਨਾਲ ਕਿਵੇਂ ਸਿੱਖ ਸਕਦਾ? ਜੇ ਬੱਚਾ ਆਲੇ ਦੁਆਲੇ ਚੀਜ਼ਾਂ ਨੂੰ ਟੱਚ ਕਰਦਾ, ਛੂੰਹਦਾ, ਦੇਖਦਾ, ਪਕੜਦਾ, ਤਾਂ ਉਹ ਫਿਜ਼ੀਕਲ ਪ੍ਰੈਜ਼ੈਂਸ ਜਿਹੜੀ ਹੋਣੀ ਉਹ ਜ਼ਰੂਰੀ ਹੁੰਦੀ ਹੈ। ਬੱਚਾ ਫੇਰ ਹੀ ਸਿੱਖੂਗਾ। ਕਿਸੇ ਵੀ ਚੀਜ਼ ਦੀ ਮੌਜੂਦਗੀ ਹੋਣੀ ਜ਼ਰੂਰੀ ਹੈ। ਇਨੀਸ਼ੀਅਲ ਸਟੇਜ ਇਹਨੂੰ ਬੋਲਿਆ ਜਾਂਦਾ, ਠੀਕ ਹੈ। ਮੇਨਲੀ ਸੀਨ ਇਨ ਇਨਫੈਂਟਸ, ਮਤਲਬ ਇਹਨੂੰ ਸ਼ਿਸ਼ੂ ਅਵਸਥਾ ਦੀ ਜਿਹੜੀ ਸਥਿਤੀ ਉਹ ਕਿਹਾ ਜਾਂਦਾ। Infants learn through their own actions, ਬੱਚੇ ਆਪਣੀਆਂ ਕਿਰਿਆਵਾਂ ਰਾਹੀਂ ਸਿੱਖਦੇ ਆ। ਮੋਟਰ ਐਕਟੀਵਿਟੀਜ਼ ਡੋਮੀਨੈਂਟ, ਸਰੀਰਕ ਕੌਸ਼ਲ ਪ੍ਰਮੁੱਖ ਹੁੰਦੇ ਹਨ। This mode of thinking relate with Piaget sensory mode. ਜਿਵੇਂ ਪਿਆਜੇ ਦੀ ਸੈਂਸਰੀ ਮੋਟਰ ਸਟੇਜ ਦੇ ਵਿੱਚ ਬੱਚਾ ਸੈਂਸ ਆਰਗਨਸ ਦੇ ਨਾਲ ਸਿੱਖਦਾ ਹੈ, ਠੀਕ ਹੈ, ਆਪਣੀ ਗਿਆਨ ਇੰਦਰੀਆਂ ਰਾਹੀਂ, ਇਹਦੇ ਵਿੱਚ ਵੀ ਬੱਚਾ ਆਪਣੀ ਸਰੀਰਕ ਕਿਰਿਆ ਦੇ ਰਾਹੀਂ ਸਿੱਖੂਗਾ ਜੀ। ਕਿਸੇ ਵੀ ਚੀਜ਼ ਨੂੰ ਸਿੱਖਣਾ, ਉਹ ਸਰੀਰਕ ਕਿਰਿਆਵਾਂ ਦੇ ਦੌਰਾਨ ਹੀ ਸਿੱਖਿਆ ਜਾਊਗਾ, ਠੀਕ ਹੈ। ਛੋਟਾ ਬੱਚਾ, ਉਹਦੇ ਲਈ ਚੀਜ਼ ਦੀ ਇੱਕ ਇਨਵੋਲਵਮੈਂਟ ਹੋਣੀ ਜਾਂ ਪ੍ਰੈਜ਼ੈਂਸ ਹੋਣੀ ਬਹੁਤ ਜ਼ਰੂਰੀ ਹੈ। ਜਿਹਦਾ ਬਿਲਕੁਲ ਟੂ the point ਅਸੀਂ ਗੱਲ ਕਰੀਏ ਤਾਂ ਤੁਹਾਡੇ ਲਈ ਇਹ ਮੇਨ ਪੁਆਇੰਟ ਰਹੂਗਾ, ਫਿਜ਼ੀਕਲ ਮੈਨੀਪੂਲੇਸ਼ਨ। ਓਕੇ, ਇਹਨੂੰ ਫਿਜ਼ੀਕਲ ਬਾਕੀ ਸਾਰੇ ਮੇਨ ਪੁਆਇੰਟਸ ਹੈ। ਤਾਂ ਫਿਜ਼ੀਕਲ ਮੈਨੀਪੂਲੇਸ਼ਨ ਦੇ ਅਕੋਰਡਿੰਗ ਫਿਜ਼ੀਕਲ ਪ੍ਰੈਜ਼ੈਂਸ ਹੋਣੀ ਚਾਹੀਦੀ ਹੈ। ਇਹਨੂੰ ਅਸੀਂ ਇਨਐਕਟਿਵ ਮੋਡ ਜਾਂ ਸ਼ੁਰੂਆਤੀ ਸਟੇਜ ਜਾਂ ਸ਼ੁਰੂਆਤੀ ਪੱਧਰ ਕਵਾਂਗੇ ਇਹਨੂੰ, ਠੀਕ ਹੈ। ਇਹਨੂੰ ਇਨੀਸ਼ੀਅਲ ਸਟੇਜ ਦਾ ਜਿਹੜਾ ਨਾਮ ਦਿੰਦੇ ਆ। ਉਸ ਤੋਂ ਬਾਅਦ ਸੈਕੰਡ ਕੀ ਹੈ ਜੀ? Iconic mode. ਜਿਵੇਂ ਆਈਕਨ ਤੋਂ ਹੀ ਕਲੀਅਰ ਹੋ ਜਾਂਦਾ, ਜੇ ਅਸੀਂ ਫਸਟ ਦੇ ਲੈਟਰ ਚੱਕੀ ਤੇ ਆਈਕਨ, ਇੱਕ picture. This type of thinking normally begin initiated during childhood. ਜਿਹੜੀ ਅਸੀਂ ਪਿਛਲੀ ਅਵਸਥਾ ਪੜ੍ਹੀ ਸੀ, ਉਹ ਇਨਫੈਂਸੀ ਪੀਰੀਅਡ ਦੇ ਨਾਲ ਜੁੜਦੀ ਹੈ ਜੀ। ਆ ਜਿਹੜੀ ਅਵਸਥਾ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਬੱਚੇ ਦੀ ਜੇ ਕੋਈ ਅਵਸਥਾ ਪੁੱਛੀ ਜਾਊਗੀ ਤਾਂ ਇਨਫੈਂਸੀ ਰਹੂਗੀ। ਸੈਕੰਡ ਦੇ ਵਿੱਚ ਕੀ ਹੈ? ਚਾਈਲਡਹੁੱਡ। ਇਹ ਅਵਸਥਾ ਬਚਪਨ ਕਾਲ ਦੇ ਵਿੱਚ ਸ਼ੁਰੂ ਹੋਣੀ ਆ। ਨੋ ਮੋਟਰ ਐਕਟੀਵਿਟੀਜ਼ ਇਨਵੋਲਵਡ। ਕਿਵੇਂ? ਕਿਉਂਕਿ ਬੱਚਾ ਜਿਹੜਾ involvement of sensory capacities for acquisition of knowledge, ਗਿਆਨ ਨੂੰ ਗ੍ਰਹਿਣ ਕਰਨ ਦੇ ਲਈ ਗਿਆਨ ਇੰਦਰੀਆਂ ਦਾ ਪ੍ਰਯੋਗ ਕਰਦਾ, ਠੀਕ ਹੈ। Children can imagine a triangular shape. ਬੱਚੇ ਦੁਆਰਾ ਕੋਈ ਟ੍ਰਾਇੰਗੂਲਰ ਸ਼ੇਪ ਬਣਾਈ ਜਾਂਦੀ ਹੈ, ਸਰਕੂਲਰ ਸ਼ੇਪ ਬਣਾ ਲੈਂਦਾ, ਠੀਕ ਹੈ, ਜਾਂ ਕੋਈ ਰੈਕਟੈਂਗਲ ਸ਼ੇਪ ਹੈ। Plot through the figure drawn on the black board on chart. ਬੱਚਾ ਕੀ ਕਰਦਾ? ਆਪਣੇ ਹੱਥੀਂ ਚੀਜ਼ਾਂ ਦੀਆਂ ਸ਼ੇਪਸ ਹੈ ਜਿਹੜੀਆਂ ਜਾਂ ਉਹਨਾਂ ਦੀਆਂ ਕਿਰਿਆਵਾਂ ਜਾਂ ਆਕਾਰ ਆ ਜਿਹੜਾ, ਉਹ ਬਣਾਉਣਾ ਸਿੱਖ ਜਾਂਦਾ ਜੀ। ਇਹਨਾਂ ਨੂੰ ਹੱਥੀਂ ਡਰਾਅ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਜਿਹੋ ਜਿਹੀਆਂ ਚੀਜ਼ਾਂ ਜਾਂ ਜਿਹੋ ਜਿਹੇ ਸਾਈਜ਼ ਉਹਨੇ ਇਨਐਕਟਿਵ ਮੋਡ ਦੇ ਵਿੱਚ ਵੇਖੇ ਸੀ, ਉਹਨਾਂ ਨੂੰ ਇੱਥੇ ਡਰਾਅ ਕਰਨਾ ਸ਼ੁਰੂ ਕਰ ਦਿੰਦਾ। ਫਸਟ ਦੇ ਵਿੱਚ ਬੱਚਾ ਫਿਜ਼ੀਕਲ ਟੱਚ ਕਰਦਾ ਚੀਜ਼ਾਂ ਦੇ ਨਾਲ, ਇੱਥੇ ਉਹਨਾਂ ਵਰਗੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ। ਦੇਖੋ, ਆਈਕਨ, ਆਈਕਨ ਕੀ ਹੁੰਦਾ ਜੀ? ਇੱਕ ਪਿਕਚਰ ਬਣਨੀ, ਉਹਨੂੰ ਡਰਾ ਕਰਨਾ, ਠੀਕ ਹੈ। ਜਦੋਂ ਡਰਾ ਕਰਨਾ ਸਿੱਖੂਗਾ ਤਾਂ ਸੈਕੰਡ ਸਟੇਜ ਰਹੂਗੀ ਇਹਦੀ ਤੇ ਇਹਦਾ ਜਿਹੜਾ ਮੇਨ ਅਵਸਥਾ ਰਹਿਣੀ, ਉਹ ਚਾਈਲਡਹੁੱਡ ਰਹਿਣੀ ਹੈ। This mode of thinking related with Piaget's pre operation stage. ਇਹਨੂੰ ਅਸੀਂ ਪਿਆਜੇ ਦੀ ਜਿਹੜੀ ਸੈਕੰਡ ਸਟੇਜ ਆ, ਉਹਦੇ ਨਾਲ ਜੋੜ ਸਕਦੇ ਹਾਂ, ਕਿਉਂਕਿ ਪ੍ਰੀ ਆਪਰੇਸ਼ਨ ਦੇ ਵਿੱਚ ਵੀ ਬੱਚਾ ਇਹਨਾਂ ਚੀਜ਼ਾਂ ਦੇ ਰਾਹੀਂ ਸਿੱਖਦਾ। ਜਿਹੜੀ ਲਾਸਟ ਮੋਡ ਹੈ ਇਹਦਾ, ਉਹ ਹੈਗਾ symbolic. Child begin to use symbol, particularly language, instead of visual and physically representation of the things or event. ਬੱਚੇ ਨੂੰ ਚੀਜ਼ਾਂ ਨੂੰ ਵਿਜ਼ੂਅਲੀ ਜਾਂ ਫਿਜ਼ੀਕਲੀ ਕਰਨ ਦੀ ਕੋਈ ਲੋੜ ਨਹੀਂ। ਕਿਉਂ? ਕਿਉਂਕਿ ਜਿਹੜਾ ਸਿੰਬੋਲਿਕ ਮੋਡ ਹੈ, ਇੱਥੇ ਜਾ ਕੇ ਬੱਚਾ ਚਿੰਨ੍ਹਾਂ ਦੀ ਭਾਸ਼ਾ ਰਾਹੀਂ ਸਿੱਖਦਾ ਜੀ। ਕਿਵੇਂ? ਕਿਉਂਕਿ ਦੇਖੋ, ਜਿਹੜੀ ਅਸੀਂ ਇਨੈਕਟਿਵ ਮੋਡ ਦੀ ਗੱਲ ਕੀਤੀ ਆ, ਉਹਦੇ 'ਚ ਬੱਚਾ ਫਿਜ਼ੀਕਲੀ ਟੱਚ ਕਰੂਗਾ ਚੀਜ਼ਾਂ ਨੂੰ, ਠੀਕ ਹੈ। ਆਈਕੋਨਿਕ ਦੇ ਵਿੱਚ ਕੀ ਕਰਦਾ ਬੱਚਾ? ਡਰਾ ਕਰਦਾ। ਤੇ ਜਿਹੜਾ ਸਿੰਬੋਲਿਕ ਮੋਡ ਹੈ, ਇਹਦੇ ਵਿੱਚ ਬੱਚੇ ਨੂੰ ਨਾ ਤਾਂ ਚੀਜ਼ਾਂ ਵਿਜ਼ੂਅਲੀ ਕਰਨ ਦੀ ਲੋੜ ਹੈ, ਠੀਕ ਹੈ, ਨਾ ਹੀ ਬੱਚੇ ਨੂੰ ਫਿਜ਼ੀਕਲ ਟੱਚ ਕਰਨ ਦੀ ਲੋੜ ਹੈ, ਕਿਉਂਕਿ ਬੱਚਾ ਉਹਨਾਂ ਚੀਜ਼ਾਂ ਬਾਰੇ ਆਲਰੇਡੀ ਸਿੱਖ ਚੁੱਕਿਆ ਹੁੰਦਾ। ਤਾਂ ਇੱਥੇ ਜਿਹੜੀ ਚੀਜ਼ ਪੈਦਾ ਹੋਣੀ ਆ ਬੱਚੇ ਦੀ, ਉਹ ਐਬਸਟਰੈਕਟ ਪੈਦਾ ਹੋਣੀ ਆ, ਠੀਕ ਹੈ, ਜਿਹਨੂੰ ਅਸੀਂ ਅਮੂਰਤ ਚਿੰਤਨ ਬੋਲਦੇ ਹਾਂ। ਅਮੂਰਤ ਚਿੰਤਨ deal with the concept that are abstract in nature. ਜਿਹੜੀ ਚੀਜ਼ ਮੂਰਤ ਚਿੰਤਨ ਦੇ ਨਾਲ ਹੈ, ਉਹ ਬੱਚਾ ਇੱਥੇ ਸਿੱਖੂਗਾ। No direct experience required. Thinking involves, ਬੱਚੇ ਦੀ ਜਿਹੜੀ ਸੋਚਣ ਸ਼ਕਤੀ ਹੈ, ਤਰਕ ਆ, ਉਹ ਪੈਦਾ ਹੁੰਦੇ ਹੈ ਰੀਜ਼ਨਿੰਗ, ਸਿੰਬੋਲਿਕ ਰਿਪਰੈਜ਼ੈਂਟੇਸ਼ਨ, ਤਰਕ ਅਤੇ ਚਿੰਨ੍ਹਾਂ ਦਾ ਸ਼ਾਮਲ ਹੋਣਾ, ਠੀਕ ਹੈ। ਇਹ ਤਿੰਨ ਸਟੈਪਸ ਰਹਿੰਦੇ ਆ। ਇਹਨਾਂ ਨੂੰ ਈਜ਼ੀ ਯਾਦ ਕਰਨ ਦਾ ਮੈਥਡ ਕੀ ਰਹਿ ਸਕਦਾ ਜੀ? ਜੇ ਸਾਨੂੰ ਇੱਕ ਵਾਰੀ ਪੇਪਰ ਦੇ ਵਿੱਚ ਕੁਐਸਚਨ ਇਹ ਪੁੱਛਿਆ ਗਿਆ ਸੀ ਕਿ ਗਿਆਨਾਤਮਕ ਪੱਖ ਦੇ ਕਿੰਨੇ ਪੜਾਅ ਜਿਹੜੇ ਬਰੂਨਰ ਦੁਆਰਾ ਦਿੱਤੇ ਗਏ ਹਨ, ਉਹਨਾਂ ਦੀ ਪਹਿਚਾਣ ਕਰੋ। ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਪਹਿਚਾਣ ਸਕਦੇ ਹਾਂ? ਜੇ ਅਸੀਂ ਫਸਟ ਇਨੈਕਟਿਵ ਲੈ ਕੇ ਚੱਲਦੇ ਹਾਂ, ਸੈਕੰਡ ਆਈਕੋਨਿਕ ਅਤੇ ਥਰਡ ਸਿੰਬੋਲਿਕ ਆ, ਇਹਨਾਂ ਤਿੰਨਾਂ ਲੈਟਰਸ ਨੂੰ ਚੈੱਕ ਕਰਾਂਗੇ ਤਾਂ ਅਲਫਾਬੈਟਿਕਲੀ ਆਰਡਰ ਦੇ ਵਿੱਚ ਤਿੰਨੋਂ ਪਏ ਆ ਜੀ। ਜਿਹੜੀ ਆਪਸ਼ਨ ਸਾਡੀ ਅਲਫਾਬੈਟਿਕਲੀ ਆਰਡਰ ਦਾ ਸੀਕੁਐਂਸ ਕਲੀਅਰ ਕਰਦੀ ਹੋਊਗੀ, E ਤੇ ਇਨੈਕਟਿਵ ਰਹਿਣਾ, ਫਿਰ ਆਈਕੋਨਿਕ ਰਹਿਣਾ ਤੇ ਐਸ ਤੇ ਸਿੰਬੋਲਿਕ ਰਹਿਣਾ, ਠੀਕ ਹੈ। ਇਹ ਤਿੰਨੋਂ ਸਟੈਪ ਆ ਚੁੱਕੇ ਐਗਜ਼ਾਮ ਦੇ ਵਿੱਚ। ਇਨੈਕਟਿਵ ਦੇ ਵਿੱਚ ਬੱਚੇ ਦੀ ਅਵਸਥਾ ਕਿਹੜੀ ਸੀਗੀ? ਇਨਫੈਂਸੀ। ਫਿਰ ਇਹਦੇ ਵਿੱਚ ਕੀ ਹੈ ਬੱਚੇ ਦੀ ਅਵਸਥਾ? ਚਾਈਲਡਹੁੱਡ। ਤੇ ਜਿਹੜੀ ਇਹ ਅਵਸਥਾ ਰਹੂਗੀ ਜੀ, ਇਹ 18+ ਰਹੂਗੀ, ਠੀਕ ਹੈ, ਜਾਂ ਅਸੀਂ ਇਹਨੂੰ ਅਡਲਟਹੁੱਡ ਕਹਿ ਸਕਦੇ ਹਾਂ, ਕਿਉਂਕਿ ਇਸ ਤੋਂ ਬਾਅਦ ਬੱਚਾ ਜਿਹੜਾ ਉਹ ਸਿੰਬਲਸ ਦੇ ਨਾਲ ਸਿੱਖਣਾ ਸ਼ੁਰੂ ਕਰਦਾ, ਚਿੰਨ੍ਹਾਂ ਰਾਹੀਂ ਕਿਸੇ ਚੀਜ਼ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ। ਇਹ ਮੇਨ ਪੋਰਸ਼ਨ ਇੱਥੋਂ ਤੱਕ। ਉਸ ਤੋਂ ਬਾਅਦ ਬਰੂਨਰ ਦੁਆਰਾ ਜਿਹੜਾ ਅਗਲੇ ਕਨਸੈਪਟ ਦਿੱਤੇ ਗਏ ਸੀ, ਉਹਦੀ ਗੱਲ ਕਰਦੇ ਹਾਂ। ਕਨਸੈਪਟ ਅਟੇਨਮੈਂਟ ਮਾਡਲ, ਜਿਹਨੂੰ ਸ਼ਾਰਟ ਦੇ ਵਿੱਚ ਆਪਾਂ CAM ਦੇ ਨਾਮ ਨਾਲ ਜਾਣਦੇ ਹਾਂ, 1956। ਇਹਦੇ ਤਿੰਨ ਫੇਜ਼ ਸੀਗੇ। ਇਹਨੂੰ ਧਾਰਨਾ ਪ੍ਰਾਪਤੀ ਮਾਡਲ ਕਿਹਾ ਜਾਂਦਾ ਹੈ। ਤੇ ਆਹ ਪਹਿਲਾ ਪੁਆਇੰਟ ਜਿਹੜਾ, ਇਹ ਸਭ ਤੋਂ ਇੰਪੋਰਟੈਂਟ ਹੈ ਜੀ, ਧਾਰਨਾ ਪ੍ਰਾਪਤੀ। ਜਿਨ੍ਹਾਂ ਨੇ ਮੀਨਸ ਨੋਟ ਡਾਊਨ ਨਹੀਂ ਕੀਤਾ ਹੋਊਗਾ ਬੁੱਕਸ ਦੇ ਵਿੱਚੋਂ ਇਹ, ਤਾਂ ਇਹਨੂੰ ਆਪਣੀ ਦੂਸਰੀ ਚੀਜ਼ ਜਿਹੜੀ ਤੁਹਾਡੀ ਨੋਟਸ ਆ, ਉਹਨਾਂ ਦੇ ਨਾਲ ਐਡ ਕਰ ਸਕਦੇ ਹੋ। ਧਾਰਨਾ ਪ੍ਰਾਪਤੀ ਮਾਡਲ ਹੈ ਜਿਹੜਾ, ਉਹ ਆਗਮਨ ਤਰਕ ਦੇ ਉੱਪਰ ਕੰਮ ਕਰਦਾ ਜੀ, ਇੰਡਕਟਿਵ ਮੈਥਡ।
ਠੀਕ ਹੈ, ਇਹ ਕੁਐਸਚਨ ਬਣਿਆ ਹੋਇਆ ਪਹਿਲਾਂ ਵੀ ਆਲਰੇਡੀ। ਕਨਸੈਪਟ ਅਟੇਨਮੈਂਟ ਮਾਡਲ ਦੇ ਵਿੱਚ ਕਿਹੜਾ ਮੈਥਡ ਕੰਮ ਕਰਦਾ? ਇੰਡਕਟਿਵ, ਜਿਹਨੂੰ ਅਸੀਂ ਆਗਮਨ ਤਰਕ ਕਹਿੰਦੇ ਆ। ਫਸਟ ਫੇਜ਼ ਕੀ ਹੈ ਜੀ? ਤਿੰਨ ਫੇਜ਼ ਦਿੱਤੇ ਹੋਏ ਆ। ਫਸਟ ਫੇਜ਼ ਕੀ ਹੈ? Presentation of data and identification of the concept, ਵੀ ਅਸੀਂ ਜਿਹੜਾ ਵੀ ਡਾਟਾ ਉਹਨੂੰ ਪ੍ਰੈਜ਼ੈਂਟ ਕਰਾਂਗੇ ਤੇ ਉਹਨੂੰ ਆਇਡੈਂਟੀਫਾਈ ਕਰਾਂਗੇ, ਠੀਕ ਹੈ, ਦਿੱਤੇ ਹੋਏ ਕਨਸੈਪਟ ਨਾਲ ਰਿਲੇਟਡ ਹੋਣਾ ਚਾਹੀਦਾ ਹੈ। ਸੈਕੰਡ ਫੇਜ਼ ਕੀ ਹੈ? Testing attainment of the concept, ਜਿਹੜਾ ਵੀ ਤੱਥ ਹੈ ਉਹਨਾਂ ਨੂੰ ਚੈੱਕ ਕੀਤਾ ਜਾਊਗਾ, ਟੈਸਟਿੰਗ। ਫਿਰ ਥਰਡ ਫੇਜ਼ ਕੀ ਹੈ? Analysis of the thinking strategies. ਦੇਖੋ, ਇਹਨੂੰ ਸ਼ਾਰਟ ਦੇ ਵਿੱਚ ਕਿਸ ਤਰੀਕੇ ਨਾਲ ਲਰਨ ਕਰ ਸਕਦੇ ਹਾਂ, ਜਿਹੜੇ ਫਸਟ ਵਰਡ ਹੈ ਉਹਨਾਂ ਤੋਂ ਕਲੀਅਰ ਹੋ ਸਕਦਾ ਇਹਨੂੰ। ਫਸਟ ਦੇ ਵਿੱਚ ਪ੍ਰੈਜੈਂਟੇਸ਼ਨ ਹੋਊਗੀ, ਪ੍ਰੈਜੈਂਟੇਸ਼ਨ ਤੋਂ ਬਾਅਦ ਉਹਦੀ ਟੈਸਟਿੰਗ ਹੋਊਗੀ ਤੇ ਫਿਰ ਉਹਦੀ ਐਨਾਲਿਸਿਸ ਹੋਊਗਾ। ਤਾਂ ਇਹ ਤਿੰਨ ਵਰਡ ਹੈ ਜਿਹੜੇ ਤਿੰਨੋਂ ਫੇਸ ਨੂੰ ਕਲੀਅਰ ਕਰਦੇ ਆ। ਇਹਨਾਂ ਤਿੰਨੋਂ ਨੂੰ ਐਜ਼ it is ਤੁਸੀਂ ਯਾਦ ਰੱਖ ਸਕਦੇ ਹੋ। ਓਕੇ, ਪਹਿਲਾ ਰਹੂਗਾ ਜੀ ਪ੍ਰੈਜੈਂਟੇਸ਼ਨ, ਸੈਕੰਡ ਹੋਊਗਾ ਟੈਸਟਿੰਗ ਤੇ ਤੀਸਰਾ ਹੋਊਗਾ ਐਨਾਲਿਸਿਸ। ਇਹ ਕਨਸੈਪਟ ਅਟੇਨਮੈਂਟ ਮਾਡਲ ਦੇ ਤਿੰਨ ਫੇਸ ਹੈ। ਉਸ ਤੋਂ ਬਾਅਦ ਇੱਕ ਕਨਸੈਪਟ ਹੋਰ ਸੀਗਾ ਜੀ, ਕਨਸੈਪਟ ਆਫ ਸਪਾਇਰਲ ਕਰਿਕੂਲਮ, 1960 ਦੇ ਵਿੱਚ ਦਿੱਤਾ ਗਿਆ। ਇਹਦੇ 3 ਕੀ ਪ੍ਰਿੰਸੀਪਲਸ ਹੈ। ਕਹਿੰਦਾ ਸਾਈਕਲਿੰਗ learning, ਵਿਦਿਆਰਥੀ ਨੂੰ ਚਾਹੀਦਾ ਕਿ ਕੀਤੇ ਹੋਏ ਕੰਮ ਨੂੰ ਕਾਫੀ ਵਾਰ ਅਭਿਆਸ ਕਰੇ। ਇਹਨੂੰ ਸਾਈਕਲਿੰਗ learning, ਜਿਵੇਂ ਇਹ ਪਿਕਚਰ ਦੇ ਵਿੱਚ ਬਣਾਇਆ ਗਿਆ, ਠੀਕ ਹੈ ਜੀ, ਇੱਕ ਸਾਈਕਲਿੰਗ learning ਮਤਲਬ ਕੰਟੀਨਿਊਸਲੀ learning ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਠੀਕ ਹੈ। ਫਸਟ ਲੈਵਲ ਤੁਹਾਡੇ ਲਈ ਡਿਫਿਕਲਟ ਹੀ ਰਹੂਗਾ, ਪਹਿਲੀ ਪਹਿਲੀ ਵਾਰੀ ਕਿਸੇ ਕੰਮ ਨੂੰ ਕਰਦੇ ਹੋ ਔਖਾ ਲੱਗਦਾ, ਠੀਕ ਹੈ। ਹੌਲੀ ਹੌਲੀ ਫਿਰ ਤੁਹਾਡੇ ਕੋਲੇ ਕੰਟੈਂਟ ਜੁੜਦਾ ਜਾਂਦਾ, ਫਿਰ ਤੁਸੀਂ ਰਿਵੀਜ਼ਨ ਕਰਦੇ ਹੋ, ਫਿਰ ਤੁਸੀਂ ਉਹਦੇ ਵਿੱਚ ਮਾਸਟਰੀ ਹੈ ਜਿਹੜੀ ਉਹ ਅਚੀਵ ਕਰ ਲੈਂਦੇ ਹੋ। ਤਾਂ ਸਪਾਇਰਲ ਕਰਿਕੂਲਮ ਜੇ ਪੁਆਇੰਟ ਮਿਲਦਾ ਤਾਂ ਉਹਦੇ 3 ਪ੍ਰਿੰਸੀਪਲਸ ਰਹਿਣਗੇ। ਪਹਿਲਾ ਸਾਈਕਲਿੰਗ learning ਦਾ ਮੀਨਿੰਗ ਹੁੰਦਾ continue process, continue practice, increasing depth on each iteration, ਹਰ ਸਮੇਂ ਜਿੰਨਾ ਡੂੰਘਾਈ ਨਾਲ ਹੋ ਸਕੇ ਓਨਾ ਤੁਸੀਂ ਇਸ ਚੀਜ਼ ਦਾ ਅਭਿਆਸ ਕਰੋ। Learning by building on prior knowledge, ਵਿਦਿਆਰਥੀ ਪਹਿਲਾਂ ਪਹਿਲਾਂ ਵਾਲੀ ਜਾਣਕਾਰੀ ਨਾਲ ਲੈ ਕੇ ਨਵੀਂ ਜਾਣਕਾਰੀ ਸਿੱਖਣ, ਠੀਕ ਹੈ। ਤਾਂ ਤਿੰਨ ਪ੍ਰਿੰਸੀਪਲ ਹੈ ਜਿਹੜੇ ਉਹ ਸਪਾਇਰਲ ਕਰਿਕੂਲਮ ਆ ਉਹਦੇ ਉੱਪਰ ਕੰਮ ਕਰਦੇ ਆ। ਕਲੀਅਰ ਹੈ ਜੀ? ਤਾਂ ਉਸ ਤੋਂ ਬਾਅਦ ਜਿਹੜਾ ਇਹਦਾ ਅਗਲਾ ਸਟੈਪ ਰਹੂਗਾ, I think we have discuss all the points, ਆਪਾਂ ਇਹਦੇ ਮੇਨ ਪੁਆਇੰਟਸ ਜਿਹੜੇ ਸਾਰੇ ਡਿਸਕਸ ਕਰ ਚੁੱਕੇ ਹਾਂ। ਤਾਂ ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਮੋਡਸ ਦੀ ਗੱਲ ਕੀਤੀ ਆ, ਠੀਕ ਹੈ। ਮੋਡਸ ਤੋਂ ਬਾਅਦ ਆਪਣੇ ਕੋਲੇ ਕਨਸੈਪਟ ਅਟੇਨਮੈਂਟ ਮਾਡਲ ਤੇ ਫਿਰ ਉਸ ਤੋਂ ਬਾਅਦ ਸਪਾਇਰਲ ਕਰਿਕੂਲਮ। ਇਹ ਤਿੰਨ ਫੇਸ ਹੈ ਜਿਹੜੇ ਬਰੂਨਰ ਦੇ ਸਿਧਾਂਤ ਨਾਲ ਆ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਕੁਐਸਚਨ ਹੈ ਇਹਨਾਂ ਦੋਨਾਂ ਦੇ ਉੱਪਰ ਆ ਚੁੱਕਿਆ। ਇਹ ਵੀਡੀਓ ਨੂੰ ਦੁਬਾਰਾ ਰਿਵਾਈਜ਼ ਕਰਕੇ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਤੇ ਚੱਲਦੇ ਹਾਂ ਜੀ। ਨੈਕਸਟ ਆਪਣਾ ਟੌਪਿਕ ਰਹੂਗਾ ਇਹਦੇ ਵਿੱਚ ਮੋਟੀਵੇਸ਼ਨ ਦੇ ਨਾਲ ਰਿਲੇਟਡ ਤੇ intelligence ਦੇ ਰਿਲੇਟਡ। ਇੱਕ ਟੌਪਿਕ ਜਿਹੜਾ ਸਕਿਪ ਹੋ ਗਿਆ ਸੀ ਪਿੱਛੇ ਮੋਟੀਵੇਸ਼ਨ ਦੇ ਨਾਲ, ਛੋਟਾ ਜਿਹਾ ਟੌਪਿਕ ਆ, ਪੁਆਇੰਟਸ ਆ ਇੰਪੋਰਟੈਂਟ, ਉਹਨਾਂ ਨੂੰ ਡਿਸਕਸ ਕਰਦੇ ਆ। ਮੋਟੀਵੇਸ਼ਨ, ਅਭਿਪ੍ਰੇਰਨਾ। ਮੋਟੀਵੇਸ਼ਨ ਆ ਜਿਹੜਾ ਲੈਟਿਨ ਵਰਡ ਮੂਵਰ ਤੋਂ ਲਿਆ ਗਿਆ ਜੀ, ਜਿਹਦਾ ਮੀਨਿੰਗ ਹੁੰਦਾ ਅੱਗੇ ਵਧਣਾ, ਠੀਕ ਹੈ। ਸਕਿਨਰ ਨੇ ਕਿਹਾ ਸੀ ਕਿ ਸਿੱਖਣ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ ਅਭਿਪ੍ਰੇਰਨਾ ਹੋਣੀ ਚਾਹੀਦੀ, means motivation. Types of motivation ਦੇ ਵਿੱਚ ਦੇਖਿਆ ਜਾਵੇ ਇੰਟਰਨਲ ਅਤੇ ਐਕਸਟਰਨਲ ਹੈ। ਅੰਦਰੂਨੀ ਪ੍ਰੇਰਨਾ ਜਿਹੜੀ ਸਾਨੂੰ ਜਨਮਜਾਤ ਮਿਲਦੀ ਹੈ, ਮਤਲਬ ਇਨਬੋਰਨ ਹੁੰਦੀ ਹੈ ਸਾਡੀ ਉਹ, ਜਦੋਂ ਕਿਸੇ ਕੰਮ ਕਰਨ ਨੂੰ ਅਸੀਂ ਅੰਦਰੂਨੀ ਤੌਰ ਤੇ ਤਿਆਰ ਹਾਂ, ਹਨਾ, ਤਾਂ ਉਹਨੂੰ ਅੰਦਰੂਨੀ ਪ੍ਰੇਰਨਾ ਕਿਹਾ ਜਾਵੇਗਾ। ਜਿਵੇਂ ਭੁੱਖ, ਪਿਆਸ, ਨੀਂਦ, ਕਾਮ, ਆਰਾਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਇੰਟਰਨਲ ਜਿਹੜੀਆਂ ਹੁੰਦੀਆਂ, ਇਹ ਪੈਦਾ ਹੁੰਦੀਆਂ, ਠੀਕ ਹੈ। ਇਹਨਾਂ ਨੂੰ ਬਾਹਰੋਂ ਨਹੀਂ ਅਸੀਂ ਪੈਦਾ ਕਰ ਸਕਦੇ, ਇਹ ਸਾਡੇ ਅੰਦਰੋਂ ਪੈਦਾ ਹੋਣਗੀਆਂ, ਇਹ ਜਨਮਜਾਤ ਹੈ ਸਾਡੀਆਂ ਚੀਜ਼ਾਂ, ਠੀਕ ਹੈ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ, ਇੰਟਰਨਲ ਮੋਟੀਵੇਸ਼ਨ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਦਿੱਤਾ ਹੋਇਆ ਸਾਡੇ ਕੋਲੇ, ਉਹ ਹੈਗਾ ਐਕਸਟਰਨਲ। ਐਕਸਟਰਨਲ 'ਚ ਕੀ ਹੈ? ਬਾਹਰੀ ਪ੍ਰੇਰਨਾ। ਕਹਿੰਦੇ ਜਦੋਂ ਕਿਸੇ ਹੋਰ ਵਿਅਕਤੀ ਨੂੰ ਦੇਖ ਕੇ ਜਾਂ ਕਿਸੇ ਦੇ ਕੰਮ ਨੂੰ ਦੇਖ ਕੇ ਅਸੀਂ ਅਭਿਪ੍ਰੇਰਿਤ ਹੁੰਦੇ ਹਾਂ। ਸਮਾਜ ਦੇ ਵਿੱਚ ਅਸੀਂ ਡੇਲੀ ਆਪਣੀ ਲਾਈਫ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਦੇਖ ਕੇ ਪ੍ਰੇਰਿਤ ਹੁੰਦੇ ਹਾਂ, ਕੁਝ ਮਾੜੀਆਂ ਚੀਜ਼ਾਂ ਤੋਂ ਸਿੱਖਦੇ ਹਾਂ ਵੀ ਇਹ ਚੀਜ਼ਾਂ ਇਸ ਤਰੀਕੇ ਨਾਲ ਨਹੀਂ ਹੋਣੀਆਂ ਚਾਹੀਦੀਆਂ, ਠੀਕ ਹੈ। ਉਹਨੂੰ ਬਾਹਰੀ ਪ੍ਰੇਰਨਾ ਕਹਿੰਦੇ। ਜਿਵੇਂ ਸਮਾਜ ਦੇ ਵਿੱਚ ਪ੍ਰਸ਼ੰਸਾ ਹੋ ਗਈ, ਇੱਛਾ, ਨਾਮ ਇੱਕ ਬਾਹਰੀ ਪ੍ਰੇਰਨਾ ਦਾ ਹਿੱਸਾ। ਨਾਮ ਮੀਨਸ, ਨਾਮ ਦਾ ਮੀਨਿੰਗ ਕੀ ਰਹੂਗਾ ਜੀ? ਇੱਥੇ ਰਿਵਾਰਡ ਲਿਖੋਗੇ ਤੁਸੀਂ, ਠੀਕ ਹੈ। ਕਿਸੇ ਨੂੰ ਵੀ ਰਿਵਾਰਡ ਦਿੱਤਾ ਜਾਂਦਾ ਤਾਂ ਤੁਸੀਂ ਐਕਸਟਰਨਲ ਮੋਟੀਵੇਟ ਹੁੰਦੇ, ਉਹਨੂੰ ਐਕਸਟਰਨਲ ਮੋਟੀਵੇਸ਼ਨ ਦਾ ਨਾਮ ਦਿੱਤਾ ਜਾਂਦਾ। ਖੇਡਣਾ, ਘੁੰਮਣਾ ਸੁਭਾਵਿਕ ਅਭਿਪ੍ਰੇਰਨਾ ਹੁੰਦੀ ਹੈ। ਰੁਚੀ, ਅਭਿਰੁਚੀ, ਠੀਕ ਹੈ ਜੀ। ਮਨੋਵਿਗਿਆਨਿਕ ਅਭਿਪ੍ਰੇਰਨਾ ਦੇ ਤਿੰਨ ਸਤਰ ਦਿੱਤੇ ਪਏ, ਲੈਵਲ, ਠੀਕ ਹੈ। ਨੀਡ, ਡਰਾਈਵ ਐਂਡ ਇਨਸੈਂਟਿਵ, ਇਹ ਤਿੰਨੇ ਪੁਆਇੰਟਸ ਇੰਪੋਰਟੈਂਟ ਰਹਿਣਗੇ ਜੀ ਇਹਦੇ ਵਿੱਚ। ਨੀਡ, ਡਰਾਈਵ ਐਂਡ ਇਨਸੈਂਟਿਵ ਦਿੱਤਾ ਹੈ, ਕੁਐਸਚਨ CTET ਦੇ ਵਿੱਚ ਆ ਚੁੱਕਿਆ ਜੀ, ਠੀਕ ਹੈ। Need, drive, inspire, incentive, goal, ਇਹ ਕੰਟੀਨਿਊਸ ਸੀਕੁਐਂਸ ਰਹੂਗਾ। ਮੋਟੀਵੇਸ਼ਨ ਥਿਊਰੀ, ਅਭਿਪ੍ਰੇਰਨਾ ਸਿਧਾਂਤ, ਮੂਲ ਪ੍ਰਵਿਰਤੀ ਜਿਹਨੂੰ ਰੀਅਲ ਇੰਸਟਿੰਕਟ ਦਾ ਨਾਮ ਦਿੱਤਾ ਜਾਂਦਾ, ਜਿਵੇਂ ਪ੍ਰੇਰਨਾ, ਈਰਖਾ, ਸੰਵੇਗ, ਪਿਆਰ, ਪ੍ਰੇਮ, ਇਹ ਰੀਅਲ ਇੰਸਟਿੰਕਟ ਹੁੰਦੀਆਂ ਸਾਡੀਆਂ। ਤਾਂ ਮੈਕਡੂਗਲ ਦੁਆਰਾ ਕਿੰਨੀਆਂ ਦਿੱਤੀਆਂ ਗਈਆਂ ਸੀ? ਇਹ ਦਿੱਤੀਆਂ ਗਈਆਂ ਸੀ 14, ਠੀਕ ਹੈ। ਤੇ ਅੱਗੇ ਦਿੱਤਾ ਹੋਇਆ ਆਤਮ ਸਿੱਧੀ ਦਾ ਸਿਧਾਂਤ, ਜਿਹੜਾ ਇਹ ਕਨਸੈਪਟ ਸ਼ੁਰੂ ਹੋਊਗਾ ਜੀ, ਇਹ ਹੋਊਗਾ ਅਬਰਾਹਮ ਮੈਸਲਵ ਦੀ ਥਿਊਰੀ ਦਾ, ਜਿਹੜੇ ਸਾਡੇ ਅਗਲੇ ਟੌਪਿਕਸ ਦੇ ਵਿੱਚ ਰਹੂਗਾ, ਠੀਕ ਹੈ। ਇਹਦੇ ਬਾਰੇ ਇੱਕ ਡਿਸਕਸ਼ਨ ਆਪਾਂ ਹੋਰ ਕਰਦੇ ਹਾਂ ਕਿ ਜਿਹੜਾ ਮੋਟੀਵੇਸ਼ਨ ਹੈ, ਮੋਟੀਵੇਸ਼ਨ ਇੱਕ ਸਾਈਕਲ ਦਿੱਤਾ ਹੁੰਦਾ। ਕੀ ਹੋ ਸਕਦਾ ਮੋਟੀਵੇਸ਼ਨ ਸਾਈਕਲ ਬਾਰੇ ਸਾਨੂੰ ਪੁੱਛਿਆ ਜਾਵੇ? ਦਾ ਮੋਟੀਵੇਸ਼ਨਲ ਸਾਈਕਲ, ਮੋਟੀਵੇਸ਼ਨ ਸਾਈਕਲ ਦੇ ਵਿੱਚ ਪ੍ਰੋਸੈਸ ਹੋਣਗੇ। ਜੇ ਸਭ ਤੋਂ ਪਹਿਲਾਂ ਚੀਜ਼ ਪੁੱਛੀ ਜਾਊਗੀ ਤਾਂ ਉਹ ਇੱਕ ਨੀਡ ਹੁੰਦੀ ਹੈ, ਠੀਕ ਹੈ। ਨੀਡ ਤੋਂ ਬਾਅਦ ਜਿਹੜੀ ਸੈਕੰਡ ਚੀਜ਼ ਹੋਊਗੀ ਉਹ ਡਰਾਈਵ ਰਹੇਗੀ। ਡਰਾਈਵ ਤੋਂ ਬਾਅਦ ਜਿਹੜੀ ਨੈਕਸਟ ਹੋਊਗੀ ਉਹ ਹੋਊਗੀ ਜੀ ਅਰਾਊਜ਼ਲ, ਠੀਕ ਹੈ, ਜਿਹਨੂੰ ਸਟਿਮੂਲਸ ਵੀ ਕਹਿ ਸਕਦੇ ਹਾਂ। ਫਿਰ ਉਸ ਤੋਂ ਬਾਅਦ ਹੈਗਾ ਜੀ ਗੋਲ ਡਾਇਰੈਕਟਡ ਬਿਹੇਵੀਅਰ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜਾ ਨੈਕਸਟ ਹੈਗਾ ਜੀ ਉਹ ਆਊਗਾ ਅਚੀਵਮੈਂਟ, ਤੇ ਲਾਸਟ ਜਿਹੜਾ ਬਣੂਗਾ ਉਹ ਬਣੂਗਾ ਜੀ ਰਿਡਕਸ਼ਨ ਆਫ ਅਰਾਊਜ਼ਲ।
ਮੋਟੀਵੇਸ਼ਨ ਸਾਈਕਲ ਦੇ ਵਿੱਚ ਜੇ ਸਾਨੂੰ ਸੀਕੁਐਂਸ ਪੁੱਛਿਆ ਜਾਊਗਾ ਤਾਂ ਉਹਦੇ ਵਿੱਚ ਨੀਡ ਆਉਂਦਾ, ਫਿਰ ਡਰਾਈਵ ਆਉਂਦੀ ਹੈ, ਫਿਰ ਅਰਾਊਜ਼ਲ ਆਉਂਦਾ, ਫਿਰ ਉਸ ਤੋਂ ਬਾਅਦ ਆਉਂਦਾ ਹੈ ਗੋਲ ਡਾਇਰੈਕਟਡ ਬਿਹੇਵੀਅਰ, ਫਿਰ ਅਚੀਵਮੈਂਟ ਤੇ ਫਿਰ ਹੁੰਦਾ ਰਿਡਕਸ਼ਨ ਆਫ ਅਰਾਊਜ਼ਲ। ਹੁਣ ਇਹਦਾ ਕਨਸੈਪਟ ਕੀ ਰਹਿੰਦਾ ਜੀ? ਜੇ ਇਹਨਾਂ ਚੀਜ਼ਾਂ ਬਾਰੇ ਗੱਲ ਕਰੀਏ, ਜੇ ਸਾਡੇ ਕੋਲ ਨੀਡ ਦੀ ਗੱਲ ਕੀਤੀ ਹੋਈ, ਨੀਡ ਮਤਲਬ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਹਨਾ, ਆਵਸ਼ਕਤਾ ਹੁੰਦੀ ਹੈ। ਤਾਂ ਸਾਡੀ ਇੱਕ ਨੀਡ ਹੈ, ਉਹ ਕਿਸ ਤਰੀਕੇ ਨਾਲ ਪੂਰੀ ਹੋਣੀ ਹੈ। ਇਹ ਨੀਡ ਦੇ ਦੋ ਹਿੱਸੇ ਬਣ ਜਾਣਗੇ। ਉਹਨਾਂ ਦੋਨਾਂ ਹਿੱਸਿਆਂ ਨੂੰ ਅਸੀਂ ਕਿਸ ਤਰੀਕੇ ਨਾਲ ਕਹਿ ਸਕਦੇ? ਇੱਕ ਤਾਂ ਫਿਜ਼ੀਓਲੋਜੀਕਲ ਨੀਡ ਹੋ ਸਕਦੀ ਹੈ ਸਾਡੀ, ਫਿਜ਼ੀਓਲੋਜੀਕਲ ਨੀਡ ਜਿਹੜੀ ਸਾਡੀ ਸਰੀਰਕ ਲੋੜ ਦੇ ਨਾਲ ਸੰਬੰਧਿਤ ਹੈ। ਇੱਕ ਸਾਡੀ ਹੁੰਦੀ ਹੈ ਸਾਈਕੋਲੋਜੀਕਲ, ਜਿਹਨੂੰ ਅਸੀਂ ਮਨੋਵਿਗਿਆਨਿਕ ਲੋੜ ਬੋਲਦੇ ਹਾਂ। ਹੁਣ ਸਾਨੂੰ ਇੱਕ ਨੀਡ ਹੈ, ਸਾਡੀ ਇੱਕ ਇੱਛਾ ਪੈਦਾ ਹੋਈ ਹੈ, ਲੋੜ ਪੈਦਾ ਹੋਈ ਹੈ। ਫਿਜ਼ੀਓਲੋਜੀਕਲ ਦੇ ਵਿੱਚ ਕੀ ਹੋਊਗਾ? ਜਿਹਦੇ ਵਿੱਚ ਅਸੀਂ ਖਾਣਾ, ਪੀਣਾ, ਸੌਣਾ, ਆਰਾਮ ਕਰਨਾ, ਠੀਕ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਫੂਡ ਹੈ, ਵਾਟਰ ਹੈ, ਸਲੀਪ ਹੈ, ਇਹ ਸਾਡੀਆਂ ਏਅਰ ਹੈ, ਠੀਕ ਹੈ। ਇਹ ਸਾਡੀਆਂ ਫਿਜ਼ੀਓਲੋਜੀਕਲ, ਜਿਹਨੂੰ ਅਸੀਂ ਸਰੀਰਕ ਲੋੜਾਂ ਦਾ ਨਾਮ ਦਿੰਦੇ ਹਾਂ। ਫਿਰ ਸਾਡੀ ਇੱਕ ਮਨੋਵਿਗਿਆਨਿਕ ਲੋੜ ਹੁੰਦੀ ਹੈ। ਪੁਆਇੰਟਸ ਨੂੰ ਧਿਆਨ ਨਾਲ ਨੋਟ ਡਾਊਨ ਕਰ ਲਿਓ, ਠੀਕ ਹੈ ਜੀ। ਮਨੋਵਿਗਿਆਨਿਕ ਲੋੜ ਦੇ ਵਿੱਚ ਕੀ ਹੋ ਸਕਦਾ? ਮਨੋਵਿਗਿਆਨਿਕ ਦੇ ਵਿੱਚ ਸਾਡਾ ਪ੍ਰੇਮ, ਪਿਆਰ, ਠੀਕ ਹੈ ਨਾ, ਸਾਡੀ ਮਤਲਬ ਸ਼ਕਤੀ, ਅਚੀਵਮੈਂਟ, ਜਾਂ ਅਸੀਂ ਕਹਿ ਸਕਦੇ ਹਾਂ ਸਾਡੀ ਸੇਫਟੀ, ਸਾਡੀ ਐਫਲੀਏਸ਼ਨ, ਜਿਹਨੂੰ ਅਸੀਂ ਮੋਹ, ਪਿਆਰ, ਸਨੇਹ ਕਹਿੰਦੇ ਹਾਂ, ਜਾਂ ਸਾਡੀ ਕਿਉਰਿਓਸਿਟੀ, ਓਕੇ, ਲਵ, ਪਾਵਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਇਹ ਮਨੋਵਿਗਿਆਨਿਕ ਲੋੜਾਂ ਹੁੰਦੀਆਂ। ਸਾਨੂੰ ਸੁਰੱਖਿਆ ਦੀ ਲੋੜ ਹੈ, ਸਾਨੂੰ ਸੰਬੰਧਿਤਤਾ ਦੀ ਲੋੜ ਹੈ, ਠੀਕ ਹੈ, ਕਿਉਰਿਓਸਿਟੀ, ਜਗਿਆਸਾ ਹੁੰਦੀ, ਸਾਨੂੰ ਪਿਆਰ ਦੀ, ਸ਼ਕਤੀ ਦੀ, ਇਹ ਸਾਡੀਆਂ ਮਨੋਵਿਗਿਆਨਿਕ ਲੋੜਾਂ ਦੇ ਹਿੱਸੇ ਦੇ ਵਿੱਚ ਆ ਜਾਣਗੀਆਂ, ਠੀਕ ਹੈ। ਤਾਂ ਅਸੀਂ ਗੱਲ ਕਰਦੇ ਪਏ ਹਾਂ ਮੋਟੀਵੇਸ਼ਨ ਸਾਈਕਲ ਦੀ। ਇਸ ਤੋਂ ਇਲਾਵਾ ਸਾਨੂੰ ਮੋਟੀਵੇਸ਼ਨ ਸਾਈਕਲ ਦੇ ਕਈ ਵਾਰੀ ਪੁਆਇੰਟ ਪੁੱਛੇ ਜਾ ਸਕਦੇ ਆ, ਤਾਂ ਜਿਨ੍ਹਾਂ ਦੇ ਵਿੱਚ ਅਸੀਂ ਡਿਸਕਸ ਕੀਤਾ ਨੀਡ, ਡਰਾਈਵ, ਅਰਾਊਜ਼ਲ, ਠੀਕ ਹੈ, ਗੋਲ ਡਾਇਰੈਕਟਡ ਬਿਹੇਵੀਅਰ, ਅਚੀਵਮੈਂਟ ਤੇ ਰਿਡਕਸ਼ਨ ਆਫ ਅਰਾਊਜ਼ਲ। ਹੁਣ ਫਸਟ ਦੇ ਵਿੱਚ ਅਸੀਂ ਗੱਲ ਕੀਤੀ ਸੀਗੀ ਫਿਜ਼ੀਓਲੋਜੀਕਲ ਤੇ ਸਾਈਕੋਲੋਜੀਕਲ ਦੀ। ਤਾਂ ਇਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਰਹੂਗਾ ਸਾਡੇ ਕੋਲੇ, ਉਹ ਡਰਾਈਵ ਹੈ। ਮੰਨ ਲਓ ਪਹਿਲੀ ਚੀਜ਼ ਸਾਡੀ ਨੀਡ ਪੈਦਾ ਹੋਈ ਹੈ, ਫਿਰ ਸਾਡੀ ਡਰਾਈਵ ਹੈ, ਮਤਲਬ ਸਾਡੀ ਇੱਛਾ ਪੈਦਾ ਹੋਣੀ ਹੈ ਕਿਸੇ ਚੀਜ਼ ਨੂੰ ਲੈ ਕੇ, ਸਾਡੀ ਇੱਛਾ ਕਿਸ ਤਰੀਕੇ ਨਾਲ ਜਾਗਦੀ ਹੈ, ਠੀਕ ਹੈ। ਸਪੋਜ਼ ਅਸੀਂ ਇੱਕ ਚੀਜ਼ ਇਹ ਲੈ ਕੇ ਚੱਲੀਏ ਕਿ ਸਾਨੂੰ ਭੁੱਖ ਲੱਗਦੀ ਹੈ, ਠੀਕ ਹੈ, ਉਹ ਸਾਡੀ ਫਿਜ਼ੀਓਲੋਜੀਕਲ ਨੀਡ ਦੇ ਵਿੱਚ ਆ ਗਿਆ। ਫਿਰ ਸਾਡੀ ਡਰਾਈਵ ਕੀ ਹੈ? ਇੱਛਾ ਸਾਡੀ ਇਹ ਹੈ ਕਿ ਸਾਨੂੰ ਜਿਹੜੀ ਭੁੱਖ ਲੱਗੀ ਹੈ ਉਹਨੂੰ ਅਸੀਂ ਸ਼ਾਂਤ ਕਰੀਏ, ਤਾਂ ਸਾਨੂੰ ਉਹਨੂੰ ਸ਼ਾਂਤ ਕਰਨਾ ਪਊਗਾ, ਠੀਕ ਹੈ। ਉਹਦੇ ਲਈ ਸਾਨੂੰ ਕੀ ਹੋਊਗਾ? ਫਿਰ ਅਸੀਂ ਐਕਟਿਵ ਹੋਵਾਂਗੇ, ਠੀਕ ਹੈ। ਜਦੋਂ ਅਸੀਂ ਐਕਟਿਵ ਹੋਵਾਂਗੇ, ਸਾਡੇ ਸਰੀਰ ਇੱਕ ਕਿਰਿਆ ਕਰੂਗਾ, ਠੀਕ ਹੈ, ਜਾਂ ਅਸੀਂ ਸਟਿਮੂਲਸ ਦੇ ਵਿੱਚ ਆਵਾਂਗੇ, ਠੀਕ ਹੈ, ਉਹ ਅਰਾਊਜ਼ਲ ਦਾ ਹਿੱਸਾ ਹੁੰਦਾ। ਸਪੋਜ਼ ਤੁਸੀਂ ਸਮਝੋਗੇ ਤੁਹਾਨੂੰ ਭੁੱਖ ਲੱਗਦੀ ਹੈ, ਠੀਕ ਹੈ, ਹੰਗਰ।
ਓਕੇ, ਇਹ ਨੀਡ ਪੈਦਾ ਹੋਈ ਹੈ ਤੁਹਾਡੀ, ਇਹਨੂੰ ਖਤਮ ਕਰਨਾ, ਠੀਕ ਹੈ, ਉਹ ਤੁਹਾਡੀ ਇੱਛਾ ਹੋ ਗਈ। ਤੁਹਾਡੀ ਭੁੱਖ ਲੱਗੀ ਹੈ ਤੁਹਾਨੂੰ, ਠੀਕ ਹੈ, ਤਾਂ ਤੁਸੀਂ ਇਸ ਭੁੱਖ ਨੂੰ ਸ਼ਾਂਤ ਕਰਨ ਦੇ ਲਈ ਐਕਟਿਵ ਹੋਵੋਗੇ, ਕੁਝ ਬਣਾਓਗੇ, ਖਾਓਗੇ, ਠੀਕ ਹੈ। ਹੁਣ ਉਸ ਤੋਂ ਬਾਅਦ ਗੋਲ ਡਾਇਰੈਕਟਡ ਬਿਹੇਵੀਅਰ ਹੁੰਦਾ। ਗੋਲ ਡਾਇਰੈਕਟਡ ਬਿਹੇਵੀਅਰ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਸਾਡਾ ਪਾਰਟਿਕੂਲਰ ਗੋਲ ਕੀ ਹੈ, ਸਾਡਾ ਪਾਰਟਿਕੂਲਰ ਗੋਲ ਸੀਗਾ ਜੀ ਹੰਗਰ। ਹੰਗਰ ਮਤਲਬ ਸਾਨੂੰ ਫੂਡ ਚਾਹੀਦਾ, ਠੀਕ ਹੈ। ਇਹ ਸਾਡਾ ਮੇਨ ਡਾਇਰੈਕਟਡ, ਗੋਲ ਡਾਇਰੈਕਟਡ, ਸਾਡਾ ਉਦੇਸ਼ ਇਹ ਹੈ ਵੀ ਅਸੀਂ ਇਹਨੂੰ ਲੈਣਾ। ਜਦੋਂ ਅਸੀਂ ਇਸ ਚੀਜ਼ ਨੂੰ ਲੈਂਦੇ ਹਾਂ, ਇਹਨੂੰ ਅਸੀਂ ਉਦੋਂ ਹੀ ਲਵਾਂਗੇ ਜਦੋਂ ਅਸੀਂ ਹੰਗਰੀ ਹੋਵਾਂਗੇ, ਠੀਕ ਹੈ। ਅਚੀਵਮੈਂਟ ਕੀ ਹੋਊਗਾ? ਜਦੋਂ ਅਸੀਂ ਉਸ ਗੋਲ ਤੇ ਪਹੁੰਚ ਗਏ, ਜਦੋਂ ਸਾਨੂੰ ਫੂਡ ਮਿਲ ਗਿਆ, ਤਾਂ ਉਹ ਸਾਡੀ ਅਚੀਵਮੈਂਟ ਹੋ ਗਈ। ਰਿਡਕਸ਼ਨ ਕੀ ਹੁੰਦਾ? ਕਮੀ ਆਫ ਅਰਾਊਜ਼ਲ। ਜਿਹੜੀ ਸਟਿਮੂਲੇਸ਼ਨ ਇੱਥੇ ਪੈਦਾ ਹੋਈ ਸੀ, ਹਨਾ, ਸਾਡਾ ਸਰੀਰ ਉਤੇਜਨਾ ਦੇ ਵਿੱਚ ਆਇਆ ਸੀ ਕਿਸੇ ਚੀਜ਼ ਨੂੰ ਖਾਣ ਦੇ ਲਈ, ਤਾਂ ਜਦੋਂ ਅਸੀਂ ਆਪਦੀ ਅਚੀਵਮੈਂਟ ਕਰ ਲਈ, ਅਸੀਂ ਫੂਡ ਦੀ ਪ੍ਰਾਪਤੀ ਕਰ ਲਈ, ਤਾਂ ਉਦੋਂ ਰਿਡਕਸ਼ਨ ਆਫ ਅਰਾਊਜ਼ਲ ਹੋ ਜਾਊਗਾ ਜੀ। ਤਾਂ ਕਹਿਣ ਦਾ ਮਤਲਬ ਸਾਡੀ ਜਿਹੜੀ ਭੁੱਖ ਉਹ ਸ਼ਾਂਤ ਹੋ ਜਾਊਗੀ। ਤਾਂ ਉਸੇ ਤਰੀਕੇ ਨਾਲ ਜਿਹੜੀ ਸਾਡੀ ਡਰਾਈਵ ਪੈਦਾ ਹੋਈ ਸੀ, ਇੱਛਾ, ਠੀਕ ਆ, ਉਹ ਵੀ ਘਟਣ ਲੱਗ ਜਾਊਗੀ। ਕਹਿਣ ਦਾ ਮਤਲਬ ਅਸੀਂ ਇੱਕ ਗੋਲ ਨੂੰ ਅਚੀਵ ਕਰ ਚੁੱਕੇ ਹਾਂ। ਇਹ ਇਹਦਾ ਸੀਕੁਐਂਸ ਰਹੂਗਾ। ਤੁਹਾਡੇ ਲਈ ਕਰੈਕਟ ਸੀਕੁਐਂਸ ਤੁਹਾਨੂੰ ਆਲਰੇਡੀ ਮੈਂ ਦੱਸ ਚੁੱਕਿਆ। ਤਾਂ ਤੁਸੀਂ ਨੀਡ, ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਕੋਲੇ ਡਰਾਈਵ ਰਹੂਗਾ, ਡਰਾਈਵ ਤੋਂ ਬਾਅਦ ਅਰਾਊਜ਼ਲ ਹੋਊਗਾ, ਜਿਹਨੂੰ ਸਟਿਮੂਲਸ ਵੀ ਕਹਿ ਸਕਦੇ ਹੋ ਤੁਸੀਂ, ਫਿਰ ਗੋਲ ਡਾਇਰੈਕਟਡ ਬਿਹੇਵੀਅਰ ਰਹੂਗਾ ਜੀ, ਫਿਰ ਅਚੀਵਮੈਂਟ ਰਹੂਗਾ ਤੇ ਫਿਰ ਰਿਡਕਸ਼ਨ ਆਫ ਅਰਾਊਜ਼ਲ ਰਹੂਗਾ। ਆਹ ਇੱਕ ਸੀਕੁਐਂਸ ਹੈ ਜਿਹਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਕਲੀਅਰ ਹੈ ਜੀ ਸਾਰਿਆਂ ਨੂੰ? ਠੀਕ ਹੈ। ਇਹਨੂੰ ਬੋਲਿਆ ਜਾਂਦਾ ਹੈ ਦਾ ਮੋਟੀਵੇਸ਼ਨਲ ਸਾਈਕਲ। ਇਹ ਮੋਟੀਵੇਸ਼ਨ ਸਾਈਕਲ ਦੇ ਹਿੱਸੇ ਦੇ ਵਿੱਚ ਇਹ ਚੀਜ਼ ਲਿਖੀ ਜਾਂਦੀ ਹੈ ਜਾਂ ਪੁੱਛੀ ਜਾਂਦੀ ਹੈ, ਠੀਕ ਹੈ। ਇਹਦੇ ਵਿੱਚ ਹੀ ਦੋ ਚਾਰ ਪੁਆਇੰਟ ਹੋਰ ਡਿਸਕਸ ਹੋਣਗੇ, ਉਹਨਾਂ ਬਾਰੇ ਗੱਲ ਕਰਦੇ ਹਾਂ ਆਪਾਂ। ਵੀਡੀਓ ਨੂੰ ਦੁਬਾਰਾ ਮੀਨਜ਼ ਰਿਵਾਈਂਡ ਕਰਕੇ, ਠੀਕ ਹੈ, ਚੈੱਕ ਕਰ ਲਿਓ ਜਿਹੜੀਆਂ ਜਿਹੜੀਆਂ ਚੀਜ਼ਾਂ ਲਿਖ ਰਹੇ ਹਾਂ, ਠੀਕ ਹੈ, ਤਾਂ ਉਹਨਾਂ ਨੂੰ ਦੁਬਾਰਾ ਚੈੱਕ ਕਰ ਸਕਦੇ ਹੋ, ਨੋਟ ਡਾਊਨ ਕਰ ਸਕਦੇ ਹੋ। ਅਗਲਾ ਜਿਹੜਾ ਹਿੱਸਾ ਰਹੂਗਾ ਜੀ ਸਾਡੇ ਕੋਲੇ, ਜਿਹੜਾ ਅਸੀਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਬਾਕੀ ਸਾਰੇ ਸੈੱਟ ਹੈ ਜਿਹੜੇ ਇਸ ਤੋਂ ਪਹਿਲਾਂ ਵਾਲੇ 5 ਜਾਂ 6 ਸੈੱਟ ਆਲਰੇਡੀ ਅਪਲੋਡ ਆ YouTube ਤੇ, ਕੁਝ ਕੁ ਪਲੇਲਿਸਟ ਦੇ ਵਿੱਚ ਵੀ ਮਿਲ ਜਾਣਗੇ, ਕੁਝ ਵੀਡੀਓ ਸੈਕਸ਼ਨ ਦੇ ਵਿੱਚ ਮਿਲ ਜਾਣਗੇ। ਪਲੀਜ਼ ਉਹਨਾਂ ਨੂੰ ਜਿਹੜੇ ਪ੍ਰੈਪਰੇਸ਼ਨ ਕਰ ਰਹੇ ਹੋ ਜ਼ਰੂਰ ਦੇਖਿਓ ਤੇ ਫੀਡਬੈਕ ਜ਼ਰੂਰ ਦਿਓ। ਤੁਸੀਂ ਆਪਣੇ ਖੁਦ ਦੇ ਨੋਟਸ ਵੀ ਪ੍ਰਪੇਅਰ ਕਰ ਸਕਦੇ ਹੋ ਇਹਦੇ ਤੋਂ। ਫਿਰ ਉਸ ਤੋਂ ਬਾਅਦ ਇੱਕ ਅਚੀਵਮੈਂਟ ਮੋਟੀਵੇਸ਼ਨ ਆਉਂਦਾ ਹੁੰਦਾ ਜੀ।
ਇਹਨੂੰ ਕਹਿੰਦੇ ਆ ਜੀ ਉਪਲਬਧੀ ਪ੍ਰੇਰਨਾ। ਇਹਨੂੰ ਉਪਲਬਧੀ ਪ੍ਰੇਰਨਾ ਦਾ ਨਾਮ ਦਿੱਤਾ ਜਾਂਦਾ ਹੈ। ਕੰਸੈਪਟ ਆਫ ਅਚੀਵਮੈਂਟ ਜਿਹੜਾ ਹੈਗਾ, ਇਹ ਕਿੱਥੋਂ ਲਿਆਂਦਾ ਗਿਆ ਸੀ? ਅਮਰੀਕਾ ਤੋਂ ਆਇਆ ਜੀ ਇਹ, USA ਤੋਂ, ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਇਹਨੂੰ ਪ੍ਰਤੀਪਾਦਕ ਕਹਿ ਲਓ ਜਾਂ ਪ੍ਰਤੀ ਆਪਣੇ ਦਾ ਕਿਹਦੇ ਦੁਆਰਾ ਕੀਤਾ ਗਿਆ ਸੀਗਾ? ਡੇਵਿਡ ਮੈਕਲੈਂਡ ਦੁਆਰਾ ਕੀਤਾ ਗਿਆ ਸੀ ਇਹਨੂੰ, ਡੇਵਿਡ ਸੀ ਮੈਕਲੈਂਡ, ਇਹਨਾਂ ਦੁਆਰਾ ਕੀਤਾ ਗਿਆ। ਤੇ ਇਹਦੇ ਨਾਲ ਜਿਹੜਾ ਪਰਸਨ ਸੀ, ਉਹ ਸੀਗਾ JW Atkinson, ਠੀਕ ਹੈ, ਇਹਨਾਂ ਦੁਆਰਾ। ਤਾਂ ਮੇਨ ਪੁਆਇੰਟ ਇਹ ਹੈ ਕਿ ਅਚੀਵਮੈਂਟ ਮੋਟੀਵੇਸ਼ਨ ਕਿਹਦੇ ਦੁਆਰਾ ਦਿੱਤਾ ਗਿਆ? JW Atkinson ਦੁਆਰਾ ਤੇ ਡੇਵਿਡ ਸੀ ਮੈਕਲੈਂਡ ਦੁਆਰਾ, ਠੀਕ ਹੈ। ਅਗਲਾ ਜਿਹੜਾ ਹਿੱਸਾ ਰਹੂਗਾ, ਤਾਂ ਇਹਦੇ ਵਿੱਚ ਤੁਹਾਨੂੰ ਜੇ ਪੁਆਇੰਟ ਪੁੱਛੇ ਜਾਣਗੇ, ਉਹ ਕਿਹੜੇ ਕਿਹੜੇ ਹੋ ਸਕਦੇ ਆ, ਉਹਨਾਂ ਬਾਰੇ ਗੱਲ ਕਰਦੇ ਹਾਂ ਆਪਾਂ। ਇਹਦੇ ਤਿੰਨ ਸਟੈਪ ਰਹਿੰਦੇ ਆ ਜੀ। ਇੱਕ ਤਰ੍ਹਾਂ ਦਾ motivation to seek success, motive to seek success, ਇਹ ਫਸਟ ਦੇ ਵਿੱਚ ਆ ਜਾਊਗਾ। ਫਿਰ ਉਸ ਤੋਂ ਬਾਅਦ ਸੈਕੰਡ ਆ ਜਾਊਗਾ ਜੀ ਮੋਟਿਵ ਟੂ ਅਵੋਇਡ ਫੇਲਿਅਰ, ਠੀਕ ਹੈ। ਫਿਰ ਉਸ ਤੋਂ ਬਾਅਦ ਥਰਡ ਆ ਜਾਏਗਾ ਜੀ ਅਚੀਵਮੈਂਟ ਮੋਟੀਵੇਸ਼ਨ, ਇਹਦਾ ਨਾਮ ਹੀ ਲਿਖਿਆ ਜਾਂਦਾ। ਇਹ ਤਿੰਨ ਸਟੈਪਸ ਰਹਿਣਗੇ ਜੀ। ਤਾਂ ਮੇਨ ਕੁਐਸਚਨ ਇਹੀ ਹੈ ਕਿ ਉਪਲਬਧੀ ਪ੍ਰੇਰਨਾ ਦਾ ਸਿਧਾਂਤ ਕਿਹਦੇ ਦੁਆਰਾ ਦਿੱਤਾ ਗਿਆ ਸੀ? ਅਮਰੀਕਾ ਦਾ ਕਨਸੈਪਟ ਹੈ ਇਹ, ਡੇਵਿਡ ਮੈਕਲੈਂਡ ਦੁਆਰਾ ਤੇ JW Atkinson ਦੁਆਰਾ। ਇਹਨੂੰ ਇਸ ਤਰੀਕੇ ਨਾਲ ਨੋਟ ਡਾਊਨ ਕਰ ਸਕਦੇ ਹਾਂ। ਇਹਦੇ ਨਾਲ ਸਾਡੇ ਅਗਲੇ ਪੁਆਇੰਟਸ ਰਹਿਣਗੇ। ਉਸ ਤੋਂ ਬਾਅਦ ਜੇ ਸਾਨੂੰ ਥਿਊਰੀਜ਼ ਆਫ ਮੋਟੀਵੇਸ਼ਨ ਦੇ ਵਿੱਚ ਹੋਰ ਥਿਊਰੀਜ਼ ਪੁੱਛੀਆਂ ਜਾਂਦੀਆਂ, ਤਾਂ ਇੱਕ ਜਿਹੜੀ ਡਰਾਈਵ ਰਿਡਕਸ਼ਨ ਥਿਊਰੀ ਹੈ, ਠੀਕ ਹੈ, ਇਹ CL ਹਲ ਦੀ ਹੈ ਜੀ, CL ਹਲ ਦੁਆਰਾ ਦਿੱਤੀ ਗਈ ਹੈ। ਇਹ ਵੀ ਮੋਟੀਵੇਸ਼ਨ ਦੇ ਵਿੱਚ ਆ ਜਾਂਦਾ ਸਿਧਾਂਤ, ਠੀਕ ਹੈ। ਫਿਰ ਮੈਸਲਵ ਦੀ ਹਾਇਰਾਰਕੀ ਦਿੱਤੀ ਹੋਈ ਹੈ, ਮੈਸਲਵਜ਼ ਹਾਇਰਾਰਕੀ ਜਾਂ ਮੋਟੀਵੇਸ਼ਨ ਜਾਂ Maslow hierarchy of need theory. ਇਹ ਜਿਹੜੇ ਮੈਂ ਪੁਆਇੰਟਸ ਦੱਸ ਰਿਹਾ ਤੁਹਾਨੂੰ, ਇਹ ਸਾਰੇ ਮੋਟੀਵੇਸ਼ਨ ਦੇ ਨਾਲ ਰਿਲੇਟਡ ਹੋਣਗੇ। ਫਿਰ ਉਸ ਤੋਂ ਬਾਅਦ Herzberg two factor theory, ਠੀਕ ਹੈ। ਇਹਦੇ ਦੁਆਰਾ, ਹੈਰਜ਼ਬਰਗ ਦੁਆਰਾ ਟੂ ਫੈਕਟਰ ਦਾ ਜਿਹੜਾ ਸਿਧਾਂਤ ਆ, ਉਹ ਦਿੱਤਾ ਗਿਆ ਸੀ। ਫਰੈਡਰਿਕ ਹੈਰਜ਼ਬਰਗ ਇਹਦਾ ਨਾਮ ਆ ਜੀ, ਲਿਖ ਦਿੰਦਾ ਮੈਂ, ਫਰੈਡਰਿਕ ਹੈਰਜ਼ਬਰਗ। ਤਾਂ ਇਹਦੇ ਦੁਆਰਾ ਕੀ ਪੁਆਇੰਟ ਦਿੱਤੇ ਗਏ ਸੀ, ਉਹਦੇ ਬਾਰੇ ਗੱਲ ਕਰਦੇ ਹਾਂ। ਇਹਨੂੰ ਮੋਟੀਵੇਸ਼ਨ ਹਾਈਜੀਨ ਥਿਊਰੀ ਦੇ ਨਾਮ ਨਾਲ ਜਾਣਿਆ ਜਾਂਦਾ ਇਹਦੇ ਸਿਧਾਂਤ ਨੂੰ, ਮੋਟੀਵੇਸ਼ਨ ਹਾਈਜੀਨ ਥਿਊਰੀ। ਇਹ ਸਾਰੇ ਪੁਆਇੰਟ ਪੜ੍ਹਨ ਵਾਲੇ ਆ, ਐਜ਼ it is ਪੜ੍ਹ ਸਕਦੇ ਹੋ। ਤਾਂ ਇਸੇ ਦੇ ਮਤਲਬ ਜਿਹੜੇ ਟੂ ਫੈਕਟਰ ਸੀ, ਉਹ ਕਿਹੜੇ ਕਿਹੜੇ ਸੀਗੇ? ਉਹਨਾਂ ਦਾ ਨਾਮ ਸੀਗਾ ਜੀ ਇੰਟ੍ਰਿੰਸਿਕ ਤੇ ਐਕਸਟ੍ਰਿੰਸਿਕ। ਆਹ ਦੋ, ਜਿਹਨੂੰ ਅਸੀਂ ਅੰਦਰੂਨੀ ਤੇ ਬਾਹਰੀ ਕਹਿ ਸਕਦੇ ਹਾਂ, ਠੀਕ ਹੈ। ਇਹ ਦੋ ਪੁਆਇੰਟਸ ਇਹਨਾਂ ਦੇ ਰਹਿਣਗੇ। ਫਿਰ ਇਹ ਇੰਪੋਰਟੈਂਟ ਪੁਆਇੰਟ ਇੱਕ ਹੋਰ ਹੈ ਜੀ। ਉਹ ਪੁਆਇੰਟ ਕਿਹੜਾ ਰਹੂਗਾ? ਉਹ ਰਹੇਗਾ ਜੀ ਆਪਣੇ ਕੋਲੇ ਇੰਸਟਿੰਕਟਿਵ ਥਿਊਰੀ। ਇੰਸਟਿੰਕਟਿਵ ਥਿਊਰੀ, ਜਿਹਨੂੰ ਮੂਲ ਪ੍ਰਵਿਰਤੀ ਦਾ ਸਿਧਾਂਤ ਕਿਹਾ ਜਾਂਦਾ। ਬਹੁਤ ਇੰਪੋਰਟੈਂਟ ਪੁਆਇੰਟ ਹੈ ਜੀ ਇਹ, ਮੂਲ ਪ੍ਰਵਿਰਤੀ ਦਾ ਸਿਧਾਂਤ, ਜਿਹਨੂੰ ਜੀ ਇਹ ਕਿਹਦੇ ਦੁਆਰਾ ਦਿੱਤਾ ਗਿਆ ਜੀ ਮੂਲ ਪ੍ਰਵਿਰਤੀ ਦਾ ਸਿਧਾਂਤ? ਇਹ ਦਿੱਤਾ ਗਿਆ ਜੀ ਵਿਲੀਅਮ ਐਮ ਮੈਕਡੋਗਲ ਦੁਆਰਾ, ਠੀਕ ਹੈ, ਵਿਲੀਅਮ ਮੈਕਡੋਗਲ ਦੁਆਰਾ। ਤੇ ਇਹਦੇ ਦੁਆਰਾ ਜਿਹੜੀਆਂ ਇੰਸਟਿੰਕਟ ਦਿੱਤੀਆਂ ਗਈਆਂ ਸੀ, ਉਹਨਾਂ ਦੀ ਗਿਣਤੀ ਕਿੰਨੀ ਸੀ? 14। ਇਹ ਡਾਟਾ ਹੀ ਯਾਦ ਰੱਖਣਾ ਤੁਹਾਡੇ ਲਈ ਇੰਪੋਰਟੈਂਟ ਰਹੂਗਾ ਜੀ, ਠੀਕ ਹੈ। ਤੇ ਇੰਸਟਿੰਕਟਿਵ ਥਿਊਰੀ ਨੂੰ ਮੋਟੀਵੇਸ਼ਨ ਦੀ, ਇੰਸਟਿੰਕਟਿਵ ਥਿਊਰੀ ਨੂੰ ਮੋਟੀਵੇਸ਼ਨ ਦੀ ਪਹਿਲੀ ਥਿਊਰੀ ਕਿਹਾ ਜਾਂਦਾ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਫਸਟ ਮੋਟੀਵੇਸ਼ਨ ਥਿਊਰੀ ਸੀਗੀ, ਠੀਕ ਹੈ, ਜਿਹੜੀ ਮੈਕਡੋਗਲ ਦੁਆਰਾ ਦਿੱਤੀ ਗਈ ਹੈ। ਉਮੀਦ ਹੈ ਕਿ ਪੁਆਇੰਟ ਸਾਰੇ ਨੋਟ ਡਾਊਨ ਕਰ ਲਏ ਹੋਣਗੇ। ਤਾਂ ਅਗਲਾ ਪੁਆਇੰਟ ਜਿਹੜਾ ਇਹਦੇ ਵਿੱਚ ਰਹੂਗਾ, ਇਹਦੀ ਜਿਹੜੀ ਬੁੱਕ ਸੀ, ਉਹਦਾ ਨਾਮ ਸੀਗਾ ਆਊਟਲਾਈਨ ਆਫ psychology. ਇਹਨੂੰ ਆਪਾਂ ਇਸ ਜਗ੍ਹਾ ਤੇ ਲਿਖ ਦਿੰਦਾ ਮੈਂ, ਆਊਟਲਾਈਨ ਆਫ psychology, ਠੀਕ ਹੈ ਜੀ। ਇੱਥੋਂ ਤੱਕ ਸਾਡਾ ਅੱਜ ਦਾ ਲੈਕਚਰ ਰਹੂਗਾ। ਇਸ ਤੋਂ ਬਾਅਦ ਆਪਾਂ ਜਿਹੜਾ ਅੱਗੇ ਚੱਲਾਂਗੇ ਜਾਂ ਇਹਦੇ ਵਿੱਚ ਕੁਝ ਕੁ ਪੁਆਇੰਟਸ ਰਹਿ ਗਏ, ਉਹਨਾਂ ਨੂੰ ਡਿਸਕਸ ਕਰਾਂਗੇ। ਇੱਕ ਦੋ ਪੁਆਇੰਟ ਹੋਰ ਤੁਸੀਂ ਐਡ ਕਰ ਲਓ ਜੀ ਇਹਦੇ ਵਿੱਚ। ਇੱਕ ਤੁਸੀਂ ਲਿਖ ਸਕਦੇ ਹੋ ਮੈਕਗ੍ਰੈਗਰਸ ਥਿਊਰੀ, ਮੈਕਗ੍ਰੈਗਰਸ ਥਿਊਰੀ। ਕਿਹੜੀ ਕਿਹੜੀ ਥਿਊਰੀ ਸੀ ਉਹਦੀ? ਐਕਸ ਥਿਊਰੀ ਤੇ ਵਾਈ ਥਿਊਰੀ ਦਿੱਤੀ ਹੈ ਜੀ ਇਹਨੇ ਮੋਟੀਵੇਸ਼ਨ ਦੇ ਵਿੱਚ। ਐਕਸ ਤੇ ਵਾਈ ਦਾ ਨਾਮ ਦਿੱਤਾ ਜਾਂਦਾ, ਠੀਕ ਹੈ। ਜਿਹੜੇ ਐਕਸ ਵਾਲੇ ਹੋਣਗੇ ਪੀਪਲ, ਉਹ ਨੈਗੇਟਿਵ ਥਿੰਕਿੰਗ ਵਾਲੇ ਰਹਿਣਗੇ ਤੇ ਵਾਈ ਵਾਲੇ ਕਿਹੜੇ ਰਹਿਣਗੇ? ਪੋਜ਼ਿਟਿਵ ਥਿੰਕਿੰਗ ਵਾਲੇ। ਕਲੀਅਰ ਹੈ? ਇੱਥੋਂ ਤੱਕ ਜਿਹੜਾ ਟੌਪਿਕ ਹੋਊਗਾ ਸਾਡਾ ਅੱਜ ਦਾ ਰਹੂਗਾ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਨੈਕਸਟ ਚੱਲੂਗਾ, ਉਹ ਚੱਲੂਗਾ ਥਿਊਰੀ ਆਫ intelligence ਦੇ ਵਿੱਚ। ਆਹ ਵਾਲਾ ਹਿੱਸਾ ਪੜਾਂਗੇ ਆਪਾਂ, ਥਿਊਰੀ ਆਫ intelligence. Intelligence ਕੀ ਹੈ, ਠੀਕ ਹੈ। Intelligence ਦੇ ਕਿਹੜੇ ਕਿਹੜੇ ਫੈਕਟਰ ਕਿਹਦੇ ਦੁਆਰਾ, 1 ਫੈਕਟਰ, 2 ਫੈਕਟਰ, 3 ਫੈਕਟਰ ਜਾਂ ਵਿਦਆਊਟ ਫੈਕਟਰਸ, ਟਰਾਈਐਰਕ ਥਿਊਰੀ ਹੈ, ਠੀਕ ਹੈ। ਸਾਰੇ ਪੁਆਇੰਟਸ ਨੂੰ ਆਪਾਂ, ਇਮੋਸ਼ਨ intelligence ਕੀ ਹੈ, ਉਹਦੇ ਕਿਹੜੇ ਕਿਹੜੇ ਪੁਆਇੰਟਸ ਜਿਹੜੇ ਪਿਛਲੇ ਵਾਰ ਪੇਪਰ 'ਚ ਆ ਚੁੱਕੇ ਹੈ, 3D theory ਕੀ ਹੈ, ਠੀਕ ਹੈ। ਓਕੇ, ਇਹ ਸਾਡਾ ਨੈਕਸਟ ਲੈਕਚਰ ਹੋਊਗਾ। ਅੱਜ ਦੇ ਲੈਕਚਰ ਲਈ ਇੰਨਾ ਹੀ ਆ। ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਕੁਝ ਕੁ ਚੀਜ਼ਾਂ ਨਾ ਸਮਝ ਲੱਗੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਿਓ, ਰਿਪਲਾਈ ਜ਼ਰੂਰ ਕਰੂੰਗਾ, ਠੀਕ ਹੈ। ਤੇ ਆਪਣੇ ਜਿਹੜੇ ਕੁਐਸਚਨ ਆ, ਉਹ ਵੀ ਤੁਸੀਂ ਉੱਥੇ ਪੁੱਛ ਸਕਦੇ ਹੋ। ਪਲੀਜ਼ ਰਿਪਲਾਈ ਜ਼ਰੂਰ ਕਰਿਆ ਕਰੋ ਤੇ ਦੇਖਿਆ ਵੀ ਜ਼ਰੂਰ ਕਰੋ, ਠੀਕ ਹੈ। ਤਾਂ ਬਾਕੀਆਂ ਨਾਲ ਸ਼ੇਅਰ ਜ਼ਰੂਰ ਕਰ ਲਿਓ। Thank you.